ਭਾਰਤੀ ਜਨਤਾ ਪਾਰਟੀ ਦੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਸ਼੍ਰੀ ਮੁਕਤਸਰ ਸਾਹਿਬ ਵਿਧਾਨ ਸਭਾ ਹਲਕੇ ਅਧੀਨ ਆਉਂਦੇ ਵੱਖ-ਵੱਖ ਪਿੰਡਾਂ ਤੇ ਮੰਡੀ ਬਰੀਵਾਲਾ ਵਿਖੇ ਚੋਣ ਸਭਾਵਾਂ ਨੂੰ ਸੰਬੋਧਨ ਕਰਨ ਗਏ ਸੀ। ਇਸ ਮੌਕੇ ਉਹਨਾਂ ਦੇਸ਼ 'ਚ ਤੇਜ਼ੀ ਨਾਲ ਵਿਕਾਸ ਦੀ ਲਹਿਰ ਚਲਾਉਣ ਲਈ ਮੁੜ ਤੋਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇਣ ਦੀ ਲੋਕਾਂ ਨੂੰ ਅਪੀਲ ਕੀਤੀ। ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਨੇ ਬਰੀਵਾਲਾ ਤੇ ਵਿਧਾਨ ਸਭਾ ਹਲਕਾ ਸ਼੍ਰੀ ਮੁਕਤਸਰ ਸਾਹਿਬ ਦੇ ਹੋਰ ਪਿੰਡਾਂ 'ਚ ਚੋਣ ਮੀਟਿੰਗਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੀ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਲੀਡਰਸ਼ਿਪ ਵੀ ਹਾਜ਼ਰ ਰਹੀ। ਇਸ ਚੋਣ ਮੀਟਿੰਗ ਨੂੰ ਸੰਬੋਧਨ ਕਰਨ ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਰਾਣਾ ਗੁਰਮੀਤ ਸੋਢੀ ਨੇ ਕਿਹਾ ਕਿ ਲੋਕਾਂ 'ਚ ਵਿਸ਼ੇਸ਼ ਉਤਸ਼ਾਹ ਹੈ, ਭਾਰਤੀ ਜਨਤਾ ਪਾਰਟੀ ਨੂੰ ਸ਼ਾਨਦਾਰ ਜਿੱਤ ਪ੍ਰਾਪਤ ਹੋਏਗੀ। ਉਧਰ ਹੀ ਕਿਸਾਨਾਂ ਵੱਲੋਂ ਭਾਜਪਾ ਉਮੀਦਵਾਰਾਂ ਦੇ ਕੀਤੇ ਜਾ ਰਹੇ ਵਿਰੋਧ ਦੇ ਮਾਮਲੇ 'ਚ ਰਾਣਾ ਗੁਰਮੀਤ ਸੋਢੀ ਬੋਲੇ ਕਿ ਇਹ ਕਿਸਾਨ ਨਹੀਂ, ਇਹ ਹੁੱਲੜਬਾਜ਼ੀ ਕਰਨ ਵਾਲੇ ਵਿਅਕਤੀ ਨੇ, ਇਹਨਾਂ 'ਚ ਕਿਸਾਨਾਂ ਵਾਲੀ ਗੱਲ ਨਹੀਂ ਹੈ। ਰਾਣਾ ਗੁਰਮੀਤ ਸੋਢੀ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਕੋਲ ਕੋਈ ਮੁੱਦਾ ਨਹੀਂ ਹੈ, ਸਿਰਫ ਭਾਜਪਾ ਵਿਰੁੱਧ ਪ੍ਰੋਪੇਗੈਂਡਾ ਕਰਕੇ ਅਲੱਗ-ਅਲੱਗ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੀਆਂ ਨੇ। ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ ਜੀ, ਮੈਂ ਇੰਨਾ ਜ਼ਬਰਦਸਤ ਰਿਸਪੌਂਸ ਹੈ ਕਿ ਲੋਕ ਜਿਸ ਤਰ੍ਹਾਂ ਹੜ੍ਹ ਆਇਆ ਹੁੰਦਾ ਨਾ, ਉਵੇਂ ਲੋਕ ਆ ਕੇ ਆਪਣੀ ਗੱਲ ਕਰਦੇ ਨੇ, ਆ ਕੇ ਅਸ਼ੋਰ ਕਰਦੇ ਨੇ ਕਿ ਜੇ ਅਸੀਂ ਵੋਟ ਹੈ ਕਿ ਤੁਹਾਨੂੰ ਪਾਉਣੀ ਹੈ, ਅਸੀਂ ਬਾਕੀ ਪਾਰਟੀਆਂ ਤੋਂ ਤੰਗ ਆ ਚੁੱਕੇ ਹਾਂ ਔਰ ਲੋਕਾਂ 'ਚ ਬੜਾ ਉਤਸ਼ਾਹ ਹੈ, ਬੜਾ ਅੱਛਾ ਰਿਸਪੌਂਸ ਹੈ।
ਅਕਾਲੀ ਦਲ ਨੇ ਆਪਣੇ ਜੋ ਮੈਨੀਫੈਸਟੋ ਜਾਰੀ ਕੀਤਾ ਹੈ, ਕਹਿੰਦੇ ਅਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ, ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਾਂਗੇ। ਬੇਸ਼ੱਕ ਜਿਹੜਾ ਪਹਿਲਾਂ ਲੰਮਾ ਸਮਾਂ ਰਾਜ ਕੀਤਾ ਹੈਗਾ।
ਕਿ ਕਿਹੜੇ ਕਿਹੜੇ ਹਿੱਤਾਂ 'ਚ? ਅੱਗੇ ਕੇਜਰੀਵਾਲ ਵੀ ਕਿਸਾਨਾਂ ਦੇ ਹਿੱਤ 'ਚ ਗੱਲ ਕਰ ਗਿਆ, ਉਹੋ ਜਿਹੀ ਗੱਲ ਅਕਾਲੀ ਦਲ ਵਾਲੇ ਕਰ ਲੈਣਗੇ। ਹਿੱਤਾਂ ਦੀ ਗੱਲ ਤਾਂ ਜਦੋਂ ਕਰਨੀ ਹੈਗੀ ਹੈ ਜਾਂ ਜੋ ਕਰ ਰਹੇ ਹੈਗੇ ਆ, ਉਹ ਤਾਂ ਮੋਦੀ ਸਰਕਾਰ ਕਰ ਰਹੀ ਹੈ। ਅਸੀਂ ਐਮਐਸਪੀ ਤੇ ਮਾਲ ਚੱਕ ਰਹੇ ਹੈਗੇ ਆ, ਅਸੀਂ ਉਹਨਾਂ ਨੂੰ ਸਬਸਿਡੀਜ਼ ਦੇ ਰਹੇ ਹੈਗੇ ਆ, ਅਸੀਂ ਉਹਨਾਂ ਦੇ ਖਾਤਿਆਂ 'ਚ ਪੈਸੇ ਜਮ੍ਹਾਂ ਕਰਾ ਰਹੇ ਹੈਗੇ ਆ, ਅਸੀਂ ਹੋਰ ਜਿਹੜੀਆਂ ਸਹੂਲਤਾਂ ਹੈਗੀਆਂ ਨੇ, ਨਵੇਂ ਡਾਈਵਰਸੀਫਿਕੇਸ਼ਨ ਦੇ ਜਿਹੜੇ ਪ੍ਰੋਗਰਾਮ ਨੇ, ਅਸੀਂ ਉਹ ਦੇ ਰਹੇ ਹਾਂ। ਅਕਾਲੀ ਦਲ ਨੇ ਕੀ ਕਰਨਾ, ਪਹਿਲਾਂ ਮੈਨੂੰ ਦੱਸੋ।
ਜੀ, ਪਿੰਡਾਂ ਦੇ ਵਿੱਚ ਵੀ ਜਿਸ ਤਰ੍ਹਾਂ ਵਿਰੋਧ ਬੀਜੇਪੀ ਦਾ ਹੋ ਰਿਹਾ, ਕਈ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਕਿ ਇਲੈਕਸ਼ਨ ਵਿੱਚ ਪ੍ਰੋਬਲਮਸ ਆ ਰਹੀਆਂ ਨੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ?
ਕੋਈ ਪ੍ਰੋਬਲਮ ਨਹੀਂ ਆ ਰਹੀ ਜੀ। ਮੈਂ ਹੁਣੇ ਆ ਮੀਟਿੰਗਾਂ ਕਰਕੇ ਆਇਆ, ਪੰਜ ਮੀਟਿੰਗਸ ਕੀਤੀਆਂ ਨੇ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ।
ਜੇ ਵਿਰੋਧ ਕਿਵੇਂ ਦੇਖਦੇ ਹੋ?
ਮੈਂ ਹਾਂਜੀ।
ਜਿਸ ਤਰ੍ਹਾਂ ਵਿਰੋਧ ਹੋ ਰਿਹਾ ਹੈ, ਤੁਸੀਂ ਵਿਰੋਧ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਹਿਲੀ ਗੱਲ ਦੇਖੋ, ਇਹ ਮੀਡੀਆ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ, ਇਹ ਵਰਡ ਵਿਰੋਧ ਦਾ ਨਾ ਤੁਸੀਂ ਇਹ ਗੱਲ ਕਹੋ ਕਿ ਜਿਹੜੀ ਉਹ ਰਿਪਰੈਜ਼ੈਂਟੇਸ਼ਨ ਦੇ ਰਹੇ ਨੇ ਜਾਂ ਆਪਣੀ ਪ੍ਰੈਜੈਂਟੇਸ਼ਨ ਦੇ ਰਹੇ ਨੇ, that is their way of doing it. ਮੇਰੀ ਗੱਲ ਸੁਣੋ, ਦੇਖੋ, ਵਿਰੋਧ ਤਾਂ ਅਸੀਂ ਇੱਕ ਦੂਜੇ ਪਾਰਟੀਆਂ ਦਾ ਕਰੀ ਜਾ ਰਹੇ ਹਾਂ। ਕਾਂਗਰਸ ਸਾਡਾ ਕਰ ਰਹੀ ਹੈ, ਅਸੀਂ ਉਹਨਾਂ ਦਾ ਕਰ ਰਹੇ ਹਾਂ, but we are doing it by contesting election. ਅਸੀਂ ਬਾय ਵੋਟ ਕਰ ਰਹੇ ਹਾਂ।
ਇਹ ਕਿਸਾਨ ਇਲੈਕਸ਼ਨ ਨਹੀਂ ਲੜ ਰਹੇ, ਜਾਂ ਤਾਂ ਇਲੈਕਸ਼ਨ ਲੜ ਲੈਣ ਤੇ ਇਹਨਾਂ ਦਾ ਜਿਹੜਾ ਸੜਕਾਂ ਦੇ।
ਜੀ।
ਲੇਕਿਨ ਅਫਸੋਸ ਦੀ ਗੱਲ ਇਹ ਹੈਗੀ ਹੈ ਵੀ ਇਹ ਸਾਰੇ ਜਿਹੜੇ ਨੇ, ਇਹ ਵਿੱਚ ਕੁਛ ਇਹ ਅਨਸੋਡ ਨੇ ਜਿਹੜੇ ਸਪਾਂਸਰਡ ਵੀ ਨੇ।
ਜੀ।
ਦੇਖੋ, ਸਾਡਾ ਕੀ ਵਿਰੋਧ ਕਰ ਰਹੇ ਨੇ? ਵਿਰੋਧ ਆਮ ਆਦਮੀ ਪਾਰਟੀ ਦਾ ਕਰਨ, ਜਿਨ੍ਹਾਂ ਨੇ ਇਹਨਾਂ ਨਾਲ ਵਾਅਦਾ ਕੀਤਾ ਵੀ ਅਸੀਂ ਹਰ ਕ੍ਰੌਪ ਤੇ ਤੁਹਾਨੂੰ ਐਮਐਸਪੀ ਦੇਵਾਂਗੇ, ਉਹਨਾਂ ਦਾ ਵਿਰੋਧ ਤਾਂ ਕਰ ਨਹੀਂ ਰਹੇ, ਇੱਥੋਂ ਸ਼ੱਕ ਨਹੀਂ ਹੁੰਦਾ ਗਾ।
ਹੂੰ
ਦੂਜਾ ਹੈਗਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕਜੁੱਟ ਹੋ ਗਈਆਂ ਦਿੱਲੀ 'ਚ ਤੇ ਹਰਿਆਣੇ 'ਚ, ਤੇ ਪੰਜਾਬ 'ਚ ਉਹਨਾਂ ਦੀ ਆਪੋਜੀਸ਼ਨ ਹੈ, ਤੇ ਪੰਜਾਬ 'ਚ ਕਹਿੰਦੇ ਵੀ ਉਸੇ ਨੂੰ ਅਸੀਂ ਗੋਲੀ ਮਾਰ ਦਿਆਂਗੇ।
ਹੂੰ ਹੂੰ
ਜਿਹੜਾ ਵਰਕਰ ਉੱਥੇ ਆਉਂਦਾ ਉਹ ਉੱਥੇ ਇਹਨਾਂ ਦੇ ਹੱਕ 'ਚ ਬੋਲਦਾ, ਪੰਜਾਬ 'ਚ ਆ ਕੇ ਇੱਕ ਦੂਜੇ ਦੇ ਅਗੇਂਸਟ ਬੋਲਦੇ ਨੇ।
ਹੂੰ
ਤੁਸੀਂ ਲੋਕਾਂ 'ਚ ਕੀ ਮੁੱਦਾ ਲੈ ਕੇ ਜਾ ਰਹੇ ਹੋ? ਕਿਸ ਕਿਸ ਮੁੱਦੇ ਤੇ?
ਦੇਖੋ, ਸਾਡਾ ਤਾਂ ਮੁੱਦਾ ਬੜਾ ਕਲੀਅਰ ਹੈ ਜੀ। We want to bring Punjab from 17th position to first position. ਅਸੀਂ ਪੰਜਾਬ ਦੀ ਇਕਨੋਮੀ, ਅਸੀਂ ਪੰਜਾਬ ਦੇ ਜਿਹੜੇ ਵਿੱਚ we want to make Punjab a drug free state, ਔਰ 2027 ਚ ਗਵਰਨਮੈਂਟ ਭਾਰਤੀ ਜਨਤਾ ਪਾਰਟੀ ਦੀ ਆਉਣੀ, ਨੋਟ ਕਰ ਲਓ, ਹਰ ਹਾਲਤ ਚ ਆਏਗੀ, and you will see the astonishing and super results ਕਿ ਭਾਰਤੀ ਜਨਤਾ ਪਾਰਟੀ ਪਹਿਲੀ ਦਫਾ 13 ਸੀਟਾਂ, ਮਾਲਵੇ ਵਿੱਚ ਤਾਂ ਕਦੀ ਇਲੈਕਸ਼ਨ ਲੜੀ ਨਹੀਂ, ਕਰੈਕਟ?
ਜੀ। ਹੂੰ
ਅਸੀਂ ਐਤਕੀ 13 ਸੀਟਾਂ ਤੇ ਇਲੈਕਸ਼ਨ ਲੜ ਰਹੇ ਹਾਂ। ਅਸੀਂ ਆਪਣੇ ਪੈਰਾਂ ਤੇ ਖੜੇ ਹੋ ਨਹੀਂ ਰਹੇ, ਖੜੇ ਹੋ ਚੁੱਕੇ ਹਾਂ।
ਹੂੰ
ਲੋਕ ਸਾਨੂੰ ਸਪੋਰਟ ਕਰ ਰਹੇ ਨੇ, ਲੋਕਾਂ ਦੀਆਂ ਉਮੀਦਾਂ ਸਾਡੇ ਤੇ ਹੈਗੀਆਂ, ਅਸੀਂ ਉਹਨਾਂ ਦੀਆਂ ਉਮੀਦਾਂ ਪੂਰੀਆਂ ਕਰਾਂਗੇ, ਕਿਉਂਕਿ fortunately we have such a dynamic personality of our Prime Minister, ਔਰ ਉਹਨਾਂ ਦੀ ਨੀਤੀ ਔਰ ਨੀਅਤ, ਨੀਤੀਆਂ ਔਰ ਨੀਅਤ 'ਚ ਕੋਈ ਫਰਕ ਨਹੀਂ ਹੈ। ਸੋ ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਅਨਇੰਪਲੋਇਮੈਂਟ ਹੈ, ਅਸੀਂ ਉਹਦੀ ਗੱਲ ਵੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਬਾਰਡਰ ਬੈਲਟ ਤੇ ਅਸੀਂ ਇਹ ਬਾਰਡਰ ਲੋਕ ਸਭਾ ਹੈਗੀ ਹੈ, ਅਸੀਂ ਇਹਦੇ ਤੇ ਸਪੈਸ਼ਲ ਪੈਕੇਜ ਉਹਨਾਂ ਕੋਲੋਂ, ਪ੍ਰਧਾਨ ਮੰਤਰੀ ਜੀ ਨਾਲ ਮੇਰੀ ਗੱਲ ਹੋਈ ਸੀਗੀ, and we are going to get a special package for border area from Pathankot to Abohar. ਸੋ ਇਹ ਚੀਜ਼ਾਂ ਜਿਹੜੀਆਂ ਨੇ, ਇੰਡਸਟਰੀਲਾਈਜੇਸ਼ਨ ਕਰਾਂਗੇ। ਫਿਰ ਮੇਰਾ ਜਿਹੜਾ ਆਪਣਾ ਮਿਸ਼ਨ ਹੈ ਕਿ ਅਸੀਂ 5 ਸਾਲ ਦੇ ਵਿੱਚ 1 ਲੱਖ ਜੌਬ ਕ੍ਰੀਏਟ ਕਰਾਂਗੇ।
ਜੀ
ਜਿਹੜੀ ਪਾਕਿਸਤਾਨ ਔਰ ਇੰਡੀਆ ਦੇ ਵਿਚਾਲੇ ਜਿਹੜੀ ਤਾਰੋਂ ਪਾਰ ਜ਼ਮੀਨ ਹੈ, ਜਿਹਦੇ ਤੇ ਸਾਡੇ ਕਲਟੀਵੇਟਰਸ ਬੈਠੇ ਨੇ, ਚਾਹੇ ਉਹ ਕਿਸੇ ਕਮਿਊਨਿਟੀ ਦੇ, ਜ਼ਿਆਦਾ ਰਾਏ ਸਿੱਖ ਕਮਿਊਨਿਟੀ ਦੇ ਨੇ, ਅਸੀਂ ਉਹਨਾਂ ਨੂੰ ਉਹਨਾਂ ਦੇ ਮਾਲਕੀ ਹੱਕ ਹਕੂਕ ਉਹਨਾਂ ਨੂੰ ਦਿਲਾਵਾਂਗੇ।
ਜੀ।
ਅਸੀਂ ਜਿਸ ਤਰ੍ਹਾਂ ਕਿ ਮੈਡੀਕਲ ਕਾਲਜ ਇਸ ਏਰੀਏ 'ਚ ਕਿਤੇ ਨਹੀਂ ਹੈਗਾ ਗਾ, we will get a medical college. So ਇਸ ਤਰ੍ਹਾਂ ਦੇ ਡਿਵੈਲਪਮੈਂਟ ਦੇ ਕੰਮ ਅਸੀਂ ਬਹੁਤ ਸਾਰੇ ਕਰਾਂਗੇ। ਗਰੀਬਾਂ ਦੇ ਜਿਹੜੇ ਇਹਨਾਂ ਨੇ ਕਈ ਬੰਦਿਆਂ ਦੇ ਕਾਰਡ ਨਹੀਂ ਬਣਨ ਦਿੱਤੇ, ਕਈਆਂ ਬੰਦਿਆਂ ਦੇ ਮਕਾਨ ਨਹੀਂ ਬਣਨ ਦਿੱਤੇ, ਸੋ ਉਹ ਜਿਹੜੀਆਂ ਚੀਜ਼ਾਂ ਨੇ ਅਸੀਂ। Now drinking water, another big issue in this area, Balluana, Abohar, Fazilka, even maybe in Malout. So drinking water ਦੀ ਜਿਹੜੀ ਹੈ, ਅਸੀਂ ਵਰਲਡ ਬੈਂਕ ਦੇ ਨਾਲ ਟੈਕਨੀਕਲ ਟੀਮ ਦੇ ਨਾਲ ਇਹਦਾ ਪ੍ਰੋਜੈਕਟ ਲੈ ਕੇ ਵਰਲਡ ਬੈਂਕ ਤੋਂ ਆਵਾਂ, ਕਿਉਂਕਿ ਮੈਂ ਗੁਰੂ ਹਰਸਹਾਇ 'ਚ 325 ਕਰੋੜ ਰੁਪਏ ਦਾ ਇੱਕ ਡਰਿੰਕਿੰਗ ਵਾਟਰ ਦਾ ਪ੍ਰੋਜੈਕਟ ਕੀਤਾ, which is going to make comfortable 90 ਪਿੰਡਾਂ 'ਚ ਪਾਣੀ ਪੀਣ ਵਾਲਾ ਜਿਹੜਾ ਹੈਗਾ, ਉਹ ਆਉਣ ਵਾਲੇ 6 ਮਹੀਨਿਆਂ 'ਚ ਉਹ ਪ੍ਰੋਜੈਕਟ ਤਿਆਰ ਹੋ ਜਾਏਗਾ, ਕਿਉਂਕਿ ਉਹ ਸੈਂਕਸ਼ਨ ਅਸੀਂ ਕੀਤਾ ਸੀ, ਫਿਰ ਇਹਨਾਂ ਨੇ ਰੋਕਤਾ, ਆਮ ਆਦਮੀ ਪਾਰਟੀ ਨੇ ਦੁਬਾਰਾ ਫਿਰ ਸ਼ੁਰੂ ਕਰਵਾਇਆ। ਉਸ ਪੈਟਰਨ ਤੇ ਹੀ ਅਸੀਂ ਡਰਿੰਕਿੰਗ ਵਾਟਰ ਵੀ ਜਿਹੜਾ ਹੈਗਾ ਲੋਕਾਂ 'ਚ ਸਪਲਾਈ ਕਰਾਂਗੇ।
ਦਿੱਲੀ ਦੇ ਵਿੱਚ ਸਵਾਤੀ ਮਾਲੀਵਾਲ ਵਾਲੇ ਜਿਹੜਾ ਜੋ ਦੋਸ਼ ਲਾਇਆ ਗਿਆ ਹੈਗਾ ਮਾਰਕੁੱਟ ਦਾ ਲੈ ਕੇ, ਉਸ ਨੂੰ ਅਰੈਸਟ ਵੀ ਕਰ ਲਿਆ ਗਿਆ, ਕਿਸ ਤਰ੍ਹਾਂ ਉਸ ਨੂੰ?
ਦੇਖੋ, ਗੱਲ ਇਹ ਹੈਗੀ ਹੈ ਕਿ ਇਹ ਉਹਨਾਂ ਦੇ ਇੰਟਰਨਲ ਮੈਟਰ ਨੇ। ਹੁਣ ਉਹ ਚੀਫ ਮਿਨਿਸਟਰ ਦੇ, ਉਹ ਕਹਿ ਰਹੀ ਹੈ ਕਿ ਮੈਨੂੰ ਚੀਫ ਮਿਨਿਸਟਰ ਦੇ ਬੰਦਿਆਂ ਨੇ ਕੁੱਟਿਆ, ਉਹਦੀ ਇਨਵੈਸਟੀਗੇਸ਼ਨ ਹੋਣ ਦਿਓ, ਦੇਖੋ ਕੀ ਹਾਲਾਤ ਹੁੰਦੇ ਨੇ। ਉਹਦਾ ਪੰਜਾਬ ਪੋਲਿਟਿਕਸ ਦੇ ਨਾਲ ਉਹਦਾ ਕੋਈ ਹਰਾਤਾ, ਠੀਕ ਹੈ ਕਿ ਨਹੀਂ?
ਤੁਸੀਂ ਕਿਵੇਂ ਦੇਖਦੇ ਹੋ ਮੁਕਾਬਲਾ, ਕਿਵੇਂ ਦੇਖਦੇ ਹੋ?
ਤੇ ਫਿਰ ਹੁਣ ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਹੁਣ ਵੀ ਹਰਾ ਸਕਦੇ ਹਾਂ।
ਹੁਣ ਤਾਂ ਤੁਸੀਂ ਆਪੋਜੀਸ਼ਨ ਚ ਆ ਗਏ ਨਾ।
ਨਹੀਂ ਤਾਂ ਫਿਰ ਅਸੀਂ ਹੁਣ ਵੀ ਜੇ ਉਹ ਕਹਿੰਦਾ ਵੀ ਅਸੀਂ ਪਾਰਟੀ 'ਚ ਰਹਿ ਕੇ ਉਹਨੂੰ ਹਰਾਤਾ, ਹੁਣ ਤਾਂ ਅਸੀਂ ਆਪੋਜੀਸ਼ਨ 'ਚ ਰਹਿ ਕੇ ਉਹਨੂੰ ਹਰਾਵਾਂਗੇ।
ਆਪਦੇ ਆਪਦੇ ਹਲਕੇ
ਉਹ ਆਪਦੀ ਹਾਰ ਆਪ ਹੀ ਮੰਨ ਗਿਆ।
ਇੱਕ ਸੋਢੀ ਸਾਹਿਬ, ਤੁਸੀਂ ਕਹਿੰਦੇ ਹੋ ਵੀ ਅਸੀਂ ਬਾਰਡਰ ਸਟੇਟ 'ਚ ਲੈ ਕੇ ਆਵਾਂਗੇ ਕੋਈ ਸੈਂਟਰ ਸਰਕਾਰ ਦੀਆਂ ਕੁਛ, ਤੇ 10 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਤੱਕ ਆਏ ਨਹੀਂ ਚਾਹੀਦੀ।
ਹਾਂਜੀ,
2 ਸਾਲ ਤੁਹਾਨੂੰ ਵੀ ਹੋ ਗਏ ਨੇ।
ਇਸ ਨਹੀਂ ਨਹੀਂ ਦੇਖੋ, ਗੱਲ ਕੀ ਹੁੰਦੀ ਹੈ, representation makes a lot of difference.
ਹਾਂਜੀ, 2 ਸਾਲ ਹੋ ਗਏ
ਜਿਹੜੇ ਇੱਕ ਮਿੰਟ, 2 ਸਾਲ ਮੈਂ ਪਾਰਲੀਮੈਂਟ 'ਚ ਤਾਂ ਨਹੀਂ ਨਾ ਰਿਹਾ ਜੀ।
ਨਹੀਂ ਆਹ ਤਾਂ ਪਾਰਟੀ ਦੇ ਹੈਗੇ।
ਇਹ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਇਹਨਾਂ ਦੀ ਡਿਬੇਟ ਹੁੰਦੀ ਹੈ, ਪਾਰਲੀਮੈਂਟ 'ਚ ਲਾਅ ਕ੍ਰੀਏਟ ਕਰ। ਜਿਹੜਾ ਸਪੈਸ਼ਲ ਪੈਕੇਜ ਹੈ, ਇਹ ਸੈਂਟਰਲ ਗਵਰਨਮੈਂਟ ਉੱਥੇ ਦਿੰਦੀ ਹੈ ਜਿੱਥੇ ਦੀ ਲੋਕ ਆਪਣਾ ਕੇਸ ਜਸਟੀਫਾਈ ਕਰਨ। ਹੁਣ ਕੋਈ ਉੱਥੇ ਬਾਰਡਰ ਏਰੀਆ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਸੀਗਾ। ਪੰਜਾਬ ਦਾ ਐਮਪੀ ਜਿਹੜਾ, ਨਾ ਲੁਧਿਆਣੇ ਦਾ ਐਮਪੀ ਸਾਡੇ ਕੋਲ ਸੀਗਾ, ਨਾ ਕੋਈ ਹੋਰ ਐਮਪੀ ਸੀਗਾ ਸਾਡੇ ਕੋਲ। ਐਮਪੀ ਤੇ ਮਾਲਵੇ ਦਾ ਕੋਈ ਐਮਪੀ ਹੈ ਨਹੀਂ। ਹੁਣ ਅਸੀਂ ਕੀ ਲੜ ਰਹੇ ਹਾਂ? ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਪ੍ਰੋਜੈਕਟ ਆਉਂਦੇ ਨੇ ਤੇ ਕਿਵੇਂ ਕੰਮ ਹੁੰਦੇ ਨੇ। There is some ways and means of doing it.
ਇੱਕ ਤੁਸੀਂ ਦਾਅਵਾ ਕੀਤਾ ਵੀ 2027 'ਚ ਅਸੀਂ ਸਰਕਾਰ ਬਣਾਵਾਂਗੇ ਆਪਦੇ ਉੱਤੇ, ਤੇ ਹੁਣ ਇਸ ਵਾਰੀ ਤੁਸੀਂ ਸੀਟਾਂ ਜਿੱਤਣ ਵਾਸਤੇ ਲੜ ਰਹੇ ਹੋ ਕਿ ਵੋਟ ਬੈਂਕ ਵਧਾਉਣ ਵਾਸਤੇ?
ਬਿਲਕੁਲ ਨਹੀਂ, ਦੇਖੋ, ਵੋਟ ਬੈਂਕ ਤਾਂ ਸਾਡਾ ਵੱਧ ਚੁੱਕਾ ਹੈ। ਜੇ ਵੋਟ ਬੈਂਕ ਤੁਸੀਂ ਮੇਰੇ ਨਾਲ ਚੱਲਣਾ, ਜਿੰਨਾ ਹੁੰਗਾਰਾ ਮਿਲਿਆ ਹੈਗਾ, ਤੁਸੀਂ ਦੇਖ ਕੇ ਹੈਰਾਨ ਹੋਵੋਗੇ ਜੀ ਵੀ ਇਹ ਲੋਕ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਰਹੇ ਨੇ। ਇਹ ਐਕਚੁਅਲੀ ਲੋਕਾਂ ਦਾ ਪ੍ਰੋਪੋਗੈਂਡਾ ਵੀ ਭਾਰਤੀ ਜਨਤਾ ਪਾਰਟੀ ਪਤਾ ਨਹੀਂ ਕੋਈ ਐਸੀ ਅਛੂਤ ਬਿਮਾਰੀ ਹੈ ਵੀ ਇਹਨੂੰ ਟੱਚ ਕਰਾਂਗੇ ਤਾਂ ਪਤਾ ਨਹੀਂ ਭਸਮ ਹੋ ਜਾਵਾਂਗੇ। Bharatiya Janata Party is a party ਜਿਹੜੀ ਪਰਫਾਰਮ ਕਰਦੀ ਹੈ, ਇੰਪਲੀਮੈਂਟੇਸ਼ਨ ਕਰਦੀ ਹੈ, ਪਾਲਿਸੀਜ਼ ਬਣਾਉਂਦੀ ਹੈ। ਔਰ ਜਿਹੜੀਆਂ ਪਾਲਿਸੀਜ਼ ਬਣੀਆਂ ਨੇ, ਅੱਜ ਮੈਂ ਬਾਰਡਰ ਤੇ ਗਿਆ ਸੀ ਜਲਾਲਾਬਾਦ, ਤੇ ਉੱਥੇ ਰਾਏ ਸਿੰਘ ਬਰਾਦਰੀ ਦੀ ਇੱਕ ਲੇਡੀ ਤੇ ਹੋਰ ਦੋ ਚਾਰ ਇਕੱਠੇ ਹੋ ਕੇ ਮੇਰੇ ਕੋਲ ਆ ਗਏ।
ਮੈਨੂੰ ਕਹਿੰਦੇ ਜੀ ਐਤਕੀ ਦਾ ਵੋਟ ਅਸੀਂ, ਤੁਸੀਂ ਕਹਿ ਰਹੇ ਹੋ ਵੀ ਅਸੀਂ ਪਹਿਲਾਂ ਹੀ ਮਨ ਬਣਾਇਆ ਵੀ ਮੋਦੀ ਜੀ ਨੂੰ ਵੋਟ ਪਾਉਣੀ। ਮੈਂ ਕਿਹਾ ਵੀ ਬੜੀ ਚੰਗੀ ਗੱਲ ਹੈ। ਮੈਂ ਕਿਹਾ ਤੁਹਾਨੂੰ ਉਹਨਾਂ ਦੀਆਂ ਸਕੀਮਾਂ ਚੰਗੀਆਂ ਲੱਗੀਆਂ? ਕਹਿੰਦੇ ਇਹ ਸਕੀਮਾਂ ਨੂੰ ਤਾਂ ਛੱਡੋ, ਅਸੀਂ ਤਾਂ ਆਰਾਮ ਨਾਲ ਸੌਂਦੇ ਹਾਂ। ਅਸੀਂ ਉਹ ਬਾਰਡਰ ਦੇ ਉੱਤੇ ਨੇ ਜਿੱਥੇ ਕੰਡਿਆਂ ਦੀ ਤਾਰ ਲੱਗੀ, ਕੰਡਿਆਂ ਵਾਲੀ ਤਾਰ ਲੱਗੀ ਹੈ। ਕਹਿੰਦੇ ਜੀ ਅਸੀਂ ਤਾਂ ਆਰਾਮ ਨਾਲ ਸੌਂਦੇ ਹਾਂ, ਪਹਿਲਾਂ ਤਾਂ ਅਸੀਂ ਕੱਚੇ ਮਕਾਨ ਸੀਗੇ, ਸਾਨੂੰ ਡਰ ਸੀਗਾ ਵੀ ਬੰਬ ਬੰਬ ਫਟਦੇ ਨੇ, ਪਤਾ ਨਹੀਂ ਕਿਹੜੇ ਵੇਲੇ ਭੱਜਣਾ ਪੈ ਜੇ, ਕਾਹਨੂੰ ਇੱਥੇ ਪੈਸਾ ਲਾਉਣਾ। ਕਹਿੰਦਾ ਜੀ ਹੁਣ ਅਸੀਂ ਏਅਰ ਕੰਡੀਸ਼ਨ ਲਾ ਕੇ ਆਰਾਮ ਨਾਲ ਸੌਂਦੇ ਹਾਂ, ਸਾਨੂੰ ਪਤਾ ਵੀ ਮੋਦੀ ਨੇ ਇਧਰਲੇ ਪਾਸੇ ਹਮਲਾ ਹੀ ਨਹੀਂ ਹੋਣ ਦੇਣਾਗਾ। It's a confidence, ਲੋਕਾਂ ਨੂੰ ਕੌਨਫੀਡੈਂਸ ਹੈ, ਟਰਸਟ ਹੈ ਔਰ ਹੈ ਵੀ ਫੈਕਟ ਹੈ ਕਿ ਤੁਸੀਂ ਦੱਸੋ 10 ਸਾਲ ਦੇ ਵਿੱਚ ਔਰ ਉਦੋਂ ਪਹਿਲਾਂ ਤੁਸੀਂ ਦੇਖ ਲਓ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। 10 ਸਾਲ ਤੇ ਬਾਰਡਰ ਤੇ ਤਾਂ ਅਸੀਂ ਕੁਛ ਕਰਨ ਨਹੀਂ ਦਿੱਤੇ ਗਏ। ਠੀਕ ਹੈ, ਉੱਕੇ ਦੁੱਕੇ ਰੌਲੇ ਤਾਂ ਹੁੰਦੇ ਹੀ ਨੇ ਜਦੋਂ ਗੁਆਂਢ ਦੇ ਵਿੱਚ ਹੁੰਦਾ ਬੰਦਾ, ਲੇਕਿਨ they today dare not attack India. ਉਹਨਾਂ ਨੂੰ ਪਤਾ ਵੀ ਤਮਾਸ਼ਾ ਹੋ ਜਾਏਗਾ।
Subscribe to One India channel and never miss an update.